ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਮੱਝ ਦਿਖਾਵਾਂ, ਸੂਈ ਸਬਾਈ ਕਦੋਂ ਕੁ ਸੂਈ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਕੱਢੂਗੀ ਉਹ ਵੀ ਪੁੱਛਾਂਗੇ, ਜਾਂ ਕਿਹੜਾ ਸੂਆ ਉਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਵੀਰੇ?
ਵਧੀਆ ਬਾਈ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 98767 ਵੀਰੇ 82344।
82344। ਪਿੰਡ ਵੀਰ ਆਪਣਾ?
ਪਿੰਡ ਸੇਲਵਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਵੀਰੇ, ਨੇੜੇ ਪਿੰਡ ਭਾਈ ਰੂਪਾ ਸਿਧਾਣਾ, ਕੋਲੋਕੇ ਭਗਤਾ।
ਇਹ ਰਹਿ ਗਏ।
ਹਾਂਜੀ।
ਤੇ ਵੀਰੇ ਅੱਜ ਇੱਕ ਮੱਝ ਆ?
ਇੱਕ ਮੱਝ ਆ ਵੀਰੇ, ਤੀਜੇ ਸੂਏ ਸੂਈ ਆ ਤੇ ਘੰਟਾ ਕੁ ਹੋਇਆ ਸੂਈ।
ਘੰਟਾ ਸੂਈ ਨੂੰ ਹੋ ਗਿਆ। ਤੇ ਵੀਰ ਕਿੰਨਾ ਕੁ ਦੁੱਧ ਦੱਸਿਆ ਫਿਰ ਦੂਜੇ ਸੂਏ ਦਾ ਰਿਕਾਰਡ ਇਹਦਾ?
ਦੁੱਧ ਬਾਈ ਦੇਊਗੀ ਇਹ 14 13 14 ਲੀਟਰ ਤੋਂ ਬਾਈ।
ਵਾਕਈ ਯਾਰ ਹਨਾ, ਚੰਗੇ ਕੱਦ ਕਾਠ ਜਾ ਗਈ, ਦੇਣੇ ਦੇਣਾ ਖੋਲੋ ਜੀ। ਤੇ ਜੇਰ ਹਜੇ ਪੈਣੀ ਬਾਕੀ ਆ, ਹਜੇ ਘੰਟਾ 20 ਮਿੰਟ ਹੀ ਹੋਇਆ ਬਾਈ ਸੂਈ ਨੂੰ।
ਹਾਂ, ਬਸ ਇੱਕ ਸਵਾ ਕੁ ਘੰਟਾ ਵੀਰੇ ਹੋ ਗਿਆ ਇਹਨੂੰ।
ਓਕੇ ਜੀ। ਆ ਦੇਖੋ ਜੀ, ਕੱਦ ਕਾਠ ਐਕਸਟਰਾ ਜੀ ਹਨਾ,
ਹਾਂ, ਬਾਕੀ ਚੰਗੀ ਆ ਬਾਈ। ਹਾਂ, ਕੱਦ ਕਾਠ ਦੀ ਪੂਰੀ ਵੱਡੀ ਆ ਬਾਈ।
ਤੇ ਧਾਰਾਂ ਧੁਰਾਂ ਦੇ ਓਕੇ ਆ ਬਾਈ ਇਹ?
ਮੈਂ ਕਿਹਾ ਜਮਾ ਬਾਈ ਗੰਨੇ ਵਰਗੀ ਧਾਰ ਹੈ।
ਓਕੇ, ਗੰਨੇ ਵਰਗੀ ਧਾਰ ਤੇ ਚੰਗੇ ਕੱਦ ਕਾਠ ਦੇ ਵਿੱਚ ਆ ਗਈ, ਸਿੰਗ ਖੁੱਲਾ ਬਾਡੀ ਦੇ ਨਾਲ ਜੱਚ ਰਿਹਾ ਜੀ।
ਹਾਂ
ਤੇ ਕੰਬੀਨੇਸ਼ਨ ਪੂਰਾ ਹਨਾ ਸਿੰਗ ਦਾ?
ਹਾਂਜੀ ਹਾਂ, ਕੋਈ ਸਿੰਗ ਪੱਖੋਂ ਨਾ ਬਾਈ ਉਹ ਕਰੇ।
ਨਹੀਂ ਨਹੀਂ, ਮੈਂ ਕਿਹਾ ਚੰਗੀ ਹੈ ਜੀ ਚਾਰ ਚੁਫੇਰੇ ਦੀ। ਤੇ ਬਾਕੀ ਦੀ ਗੱਲ ਸੂਆ ਸਾ ਹੁਣ ਜ਼ਰੂਰ ਥੋੜਾ ਜਿਹਾ ਮੰਨਿਆ ਵਾ, ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਹੋਊ ਜੀ।
ਨਹੀਂ ਤਾਂ ਐ ਹੁੰਦਾ ਬਾਈ ਨਵਾ ਧਵਾ ਕੇ ਪਸ਼ੂ ਉੱਪਰ ਐ ਹੁੰਦਾ ਵੀ ਯਾਰ ਸੂਏ ਚ ਆ।
ਨਹੀਂ ਵੀਰੇ, ਬਿਮਾਰ ਹੋ ਜਾਣਾ ਇਹਨੇ।
ਹਾਂ, ਥਣ ਬਹੁਤ ਚੰਗਾ ਲੱਗਿਆ ਬਾਈ।
ਥਣ ਤੇ ਚਵਾਈ ਫਿਰ ਆਉਂਦੀ ਹੈ ਭੱਜੀ।
ਹਾਂ ਹਾਂ ਬਾਈ, ਤੁਹਾਡੇ ਸਾਹਮਣੇ ਧਾਰਾਂ ਮਾਰਾਂਗੇ।
ਓਕੇ ਜੀ, ਚਵਾਈ ਚ ਵੀ ਇੱਕ ਨੰਬਰ ਤੇ ਕੱਦ ਘਾਟ ਪੂਰਾ, ਦੁੱਧ ਨੇ ਵਾਕਈ ਦੇਣਾ ਜਿੰਨਾ ਬਾਈ ਨੇ ਕਿਹਾ। ਬਾਕੀ ਹਿਸਾਬ ਕਿਤਾਬ ਤੁਸੀਂ ਆਪ ਵੀ ਲਾ ਲੈਣਾ ਜੀ। ਆ ਲਓ ਜੀ, ਥਣ ਲੇਵੇ ਦੀ ਪੂਰੀ ਸਾਫ, ਸੂਆ ਵੀ ਤੀਜੇ ਹੀ ਹੋ ਰਹੀ ਨਾਲ ਕੋਈ ਚੌਥਾ ਨਹੀਂ ਹੈ ਨਾ, ਤੀਜੇ ਸੂਆ ਹੋਊ।
ਨਾ ਬਾਈ ਤੀਜਾ।
ਆ ਦੇਖੋ ਇਹ ਨੇੜ ਤੋਂ ਥਣ ਲੇਵਾ ਇੱਕ ਨੰਬਰ। ਆ ਦੇਖੋ ਸੀਲ ਸਾਊ ਬਹੁਤ ਆ ਹਨਾ, ਮਾਰ ਦਿਓ।
ਹਾਂ ਹਾਂ ਬਾਈ,
ਬੱਚਾ ਪਹਿਲਾਂ ਪਿਆ ਤਾਂ ਸੀ ਕੁਛ?
ਹਾਂ ਹਾਂ ਬਾਈ, ਚੰਗਾਇਆ ਵਾ ਜਮਾ।
ਓਕੇ,
ਆ ਲਓ ਬਾਈ, ਮੂਰਲਿਆਂ ਚ ਦੇਖ ਲਓ।
ਧਾਰਾਂ ਧੂਰਾਂ ਦੀ ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ ਹਨਾ, ਇੱਕ ਨੰਬਰ ਆ ਜੀ।
ਆ ਲੈ ਬਾਈ,
ਆ ਦੇਖੋ। ਓਕੇ ਜੀ, ਜਮਾ ਮੈਂ ਕਹਿੰਦਾ ਓਕੇ ਆ ਜਮਾ।
ਸਹੀ ਆ ਨਾ ਬਾਈ? ਜਮਾ ਓਕੇ ਆ ਬਾਈ।
ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਬਾਈ ਇਹਦੇ 1,33,000 ਰੁਪਈਆ ਰੇਟ।
ਮਾਨ ਸਨਮਾਨ, ਮਾਨ ਵੱਡੀ ਆ ਹਨਾ।
ਮਾਨ ਸਾਨ ਕਰਾਂਗੇ ਬਾਈ, ਕੋਈ ਛੋਟੀ ਮੰਨ ਕੇ ਨਾ ਆਵੇ। ਦੁੱਧ 13 14 ਲੀਟਰ ਦੁੱਧ ਦੀ ਜ਼ਿੰਮੇਵਾਰੀ ਆ। ਠੀਕ ਹੈ ਜੀ। ਬਾਕੀ ਆ ਤੁਹਾਡੇ ਸਾਹਮਣੇ 1 ਘੰਟਾ ਸਵਾ ਘੰਟਾ ਸੂਈ ਨੂੰ ਹੋਇਆ ਬਾਈ।
ਤੇ ਜੇਰ ਦੀ ਫਿਰ ਵੀਡੀਓ ਬਣਾ ਲਿਓ।
ਹਾਂ, ਜੇਰ ਦੀ ਵੀਡੀਓ ਦੇਵਾਂਗੇ ਬਾਈ, ਸਬੂਤ ਜਮਾ ਕੋਲ ਹੀ ਰੱਖਾਂਗੇ।
ਓਕੇ ਓਕੇ, 1,33,000 ਚੋਂ ਮਾਨ ਸਨਮਾਨ ਤੁਹਾਡਾ ਜ਼ਰੂਰ ਹੋਣਾ ਜੀ। ਵੱਡੀ ਆ ਗਈ, ਛੋਟੀ ਮੰਨ ਕੇ ਫੋਨ ਨਹੀਂ ਲਾਉਣਾ। ਤੇ ਬਾਕੀ ਦੀ ਗੱਲ ਚੰਗੀ ਝੋਟੀ ਆਈ ਤੁਹਾਨੂੰ ਕਵਰ ਕਰਕੇ। ਤੇ ਪਿੰਡ ਸੇਲਵਰਾਹ, ਨੰਬਰ ਫੇਰ ਬੋਲੋ ਜੀ।
ਨੰਬਰ 98767 ਬਾਈ 82344।
82344।
ਹਾਂਜੀ।
ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।